ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਚਾਰ ਸਾਹਿਬਜ਼ਾਦੇ ਪੰਜਾਬ ਟੀਵੀ ਤੇ ਪ੍ਰੋਗਰਾਮ ਦਾ ਨਾਮ ਹੈ ਗੁਰਮਤਿ ਫਲਸਫਾ। ਤੇ ਕੁਝ ਗੱਲਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਨੀਆਂ ਤੇ ਬੇਨਤੀ ਹੈ ਕਿ ਤੁਸੀਂ ਇਹਨੂੰ ਇਹ ਜਿੰਨੇ ਵੀ ਪੰਦਰਾਂ ਤੋਂ ਵੀਹ ਮਿੰਟ ਦੀ ਵੀਡੀਓ ਹੋਏਗੀ, ਤੁਸੀਂ ਧਿਆਨ ਨਾਲ ਇਹਨੂੰ ਸੁਣਿਓ ਟਾਈਮ ਕੱਢ ਕੇ। ਮੈਂ ਗੱਲ ਕਰਨੀ ਹੈ ਕਿ ਤਰਨ ਤਾਰਨ ਦਾ ਜਿਹੜਾ ਐਮਐਲਏ ਸੀ, ਉਹ ਦੁਨੀਆ ਤੋਂ ਚਲਾ ਗਿਆ ਤੇ ਜਿਮਨੀ ਚੋਣ ਜਿਹੜੀ ਹੈ, ਉਹਦਾ ਜਿਹੜਾ ਮੈਦਾਨ ਹੁਣ ਭਖ ਗਿਆ। ਇਹ ਤੇ ਆਮ ਰੁਝਾਨ ਹੁੰਦਾ ਹੈ। ਤੇ ਉਹਦੇ ਵਿੱਚ ਸਾਡੀ ਕੌਮ ਦਾ ਹੀਰਾ ਸੰਦੀਪ ਸਿੰਘ ਸੰਨੀ, ਜਿਹਨੇ ਜਵਾਨੀ ਆਪਣੀ ਕੌਮ ਦੇ ਲੇਖੇ ਲਾ ਦਿੱਤੀ ਹੈ, ਉਹਨੇ ਆਪਣੀ ਜਾਨ ਆਪਣੀ ਕੌਮ ਨੂੰ ਦੇ ਦਿੱਤੀ ਹੈ, ਕੌਮ ਦੇ ਲੇਖੇ ਲਾ ਦਿੱਤੀ ਹੈ। ਤੇ ਹੁਣ ਉਹਨਾਂ ਨੇ ਮੰਗਿਆ ਕੀ ਹੈ? ਉਹਦਾ ਭਰਾ ਜਿਹੜਾ ਮਨਦੀਪ ਸਿੰਘ ਹੈ, ਉਹਨੂੰ ਸਾਰੀਆਂ ਸਿੱਖ ਜਥੇਬੰਦੀਆਂ ਨੇ ਰਲ ਮਿਲ ਕੇ ਆਜ਼ਾਦ ਤੌਰ ਦੇ ਉੱਤੇ ਕੈਂਡੀਡੇਟ ਬਣਾਇਆ ਤੇ ਪ੍ਰਣ ਲਿਆ ਕਿ ਇਹਨੂੰ ਹੀ ਜਿਤਾਉਣਾ। ਤੇ ਉਹਨੇ ਸਿਰਫ ਸਾਡੇ ਕੋਲ ਇੱਕ ਵੋਟ ਮੰਗੀ ਹੈ ਤੇ ਜੇ ਵੋਟ ਅਸੀਂ ਪਾਉਣੀ ਹੈ ਤੇ ਅਹਿਸਾਨ ਨਹੀਂ ਕਰਨਾ, ਉਹਦਾ ਹੱਕ ਹੈ, ਕਿਉਂਕਿ ਉਹਨੇ ਆਪਣਾ ਚੰਗਾ ਕਾਰੋਬਾਰ ਸੀ ਉਹ ਵੀ ਛੱਡਿਆ, ਛੋਟੇ ਛੋਟੇ ਬੱਚੇ ਛੱਡੇ, ਆਪਣੀ ਪਤਨੀ ਛੱਡੀ, ਮਾਂ ਬਾਪ ਸਾਰਾ ਕੁਝ ਉਹਨੇ ਪਾਸੇ ਕਰਕੇ ਉਹਨੇ ਜਿਹੜਾ ਮੂੰਹ ਖੋਰ ਸੀ, ਸਾਡੀਆਂ ਧੀਆਂ, ਬੱਚੀਆਂ, ਭੈਣਾਂ ਪ੍ਰਤੀ ਰੋਜ਼ ਬੋਲਦਾ ਸੀ ਤੇ ਸਰਕਾਰਾਂ ਉਹਨੂੰ ਡਿਫੈਂਸ ਦਿੰਦੀਆਂ ਸੀ। ਤੇ ਜਦੋਂ ਹੁਣ ਕਿਸੇ ਬੰਦੇ ਨੇ ਬਾਜਾਤ ਬੋਲੀ ਜਾਣਾ, ਬੋਲੀ ਜਾਣਾ, ਬੋਲੀ ਜਾਣਾ, ਟਾਰਗੇਟ ਕਰੀ ਜਾਣਾ। ਦੇਖੋ, ਸਾਨੂੰ ਸਿਖਾਇਆ ਜਾਂਦਾ ਵੀ ਧੀਆਂ, ਭੈਣਾਂ, ਬੱਚੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ। ਉਹ ਕਿਸੇ ਦੀ ਹੋਵੇ, ਬੱਚੀ ਸਾਡੀ ਹੈ, ਕਿਸੇ ਦੀ ਮਾਂ ਹੈ ਤੇ ਸਾਡੀ ਮਾਂ ਹੈ, ਕਿਸੇ ਦੀ ਧੀ ਹੈ ਤੇ ਸਾਡੀ ਧੀ ਹੈ। ਤੇ ਅਸੀਂ ਪੂਰਾ ਸਨਮਾਨ ਤੇ ਸਤਿਕਾਰ, ਸਾਨੂੰ ਸੰਸਕਾਰ ਜਿਹੜੇ ਸਾਡੇ ਆਪਣੇ ਮਾਂ-ਬਾਪ ਤੋਂ ਮਿਲੇ ਆ ਤੇ ਸਾਡੇ ਗੁਰੂ ਸਾਹਿਬਾਂ ਨੇ ਦਿੱਤੇ ਆ, ਅਸੀਂ ਉਹਦੇ ਮੁਤਾਬਕ ਆਪਣੇ ਕੰਮ ਕਰਦੇ ਹਾਂ। ਨਿੱਤ ਉਹ ਬੋਲਦਾ ਸੀ, ਸਰਕਾਰ ਦਾ ਕੰਮ ਹੁੰਦਾ ਕਿ ਇਹਨਾਂ ਦੀ ਜ਼ਬਾਨ ਬੰਦ ਕਰਾਵੇ।
ਆਖਰ ਨੌਜਵਾਨ ਸੀ, ਟਲਦਾ ਨਹੀਂ ਸੀ, ਆਪਣੀ ਮੌਤ ਦਾ ਉਹ ਆਪ ਕਾਰਨ ਬਣਿਆ। ਜ਼ਬਾਨ ਤੇ ਲਗਾਮ ਨਹੀਂ ਸੀ, ਸਰਕਾਰ ਦੀ ਢਿੱਲੀ ਸੀ, ਸਰਕਾਰ ਉਹਨੂੰ ਕੁਝ ਕਹਿੰਦੀ ਨਹੀਂ ਸੀ, ਉਲਟਾ ਡਿਫੈਂਸ ਕਰਦੀ ਸੀ। ਤੇ ਇੱਕੋ ਜਲਾਦ ਜਿਹੜਾ ਸਿੱਖਾਂ ਦੇ ਘਰ ਜੰਮਿਆ, ਸਿੱਖੀ ਦੇ ਨਾਂ ਤੇ ਕਲੰਕ, ਉਹਨੇ ਉਸੇ ਹਲਕੇ ਤਰਨਤਾਰਨ ਦੇ ਇੱਕ ਪਿਆਰਾ ਦੱਸ ਰਿਹਾ ਸੀ ਕਿ ਇਹਨੇ ਸਿੱਖ ਮੁੰਡੇ ਤੇ ਮਾਰੇ ਮਾਰਿਆ, ਇਹਨੇ ਹਿੰਦੂ ਵੀ ਮਾਰੇ ਆ। ਐਡਾ ਜਲਾਦ ਕਿਸਮ ਦਾ ਇਹ ਬੁੱਢਾ ਸੀ ਤੇ ਉਹ ਮਰ ਗਿਆ। ਜ਼ਬਾਨ ਤੇ ਲਗਾਮ ਉਹਦੀ ਨਹੀਂ ਸੀ, ਉੱਥੇ ਨੌਜਵਾਨ ਮੁੰਡੇ ਦੇ ਲਾਗੇ ਰੱਖਿਆ ਸੀ ਤੇ ਵਾਹਜਾਤ ਬੋਲਦਾ ਸੀ। ਉਹਨੂੰ ਸਾਰੇ ਇਕੱਠੇ ਹੋ ਕੇ ਪੈ ਗਏ। ਆਖਰ ਉਹ ਨੌਜਵਾਨ ਸੀ, ਗੁਰੂ ਦਾ ਸਿੱਖ ਸੀ ਤੇ ਇਹ ਮਰਿਆ ਸੱਪ ਸਮਝ ਲਓ ਕਿ ਗਲ 'ਚ ਪੈ ਗਿਆ, ਇਹਨੇ ਲਾਹਨਤਾਂ ਲੈ ਕੇ ਮਰਨਾ ਸੀ ਤੇ ਮਰ ਗਿਆ। ਤੇ ਕੈਂਡੀਡੇਟ ਬਣਾਇਆ ਇਹਦੇ ਭਰਾ ਨੂੰ, ਮਨਦੀਪ ਸਿੰਘ ਨੂੰ। ਸਾਰੀਆਂ ਜਥੇਬੰਦੀਆਂ ਨੇ ਰਲ ਮਿਲ ਕੇ, ਵਾਰਸ ਪੰਜਾਬ ਨੇ ਤੇ ਮਾਨ ਦਲ ਹੈ, ਹੋਰ ਵੀ ਜਿਹੜੇ ਦਲ ਹੈ, ਜਿਹੜਾ ਨਵਾਂ ਅਕਾਲੀ ਦਲ ਹੈ ਜਿਹੜਾ ਸੁਰਜੀਤ ਹੋਇਆ ਤੇ ਇਹਦੇ ਪ੍ਰਧਾਨ ਨੇ ਅਕਾਲ ਤਖਤ ਦੇ ਸਾਬਕਾ ਜਥੇਦਾਰ ਤੇ ਮੌਜੂਦਾ ਪ੍ਰਧਾਨ ਨੇ ਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਤੇ ਉਹਨਾਂ ਵੀ ਉਹਨੂੰ ਸਮਰਥਨ ਦਿੱਤਾ ਤੇ ਹੋਰ ਵੀ ਜਿਹੜੇ ਪੰਥ ਦਾ ਦਰਦ ਰੱਖਣ ਵਾਲੇ ਨੇ ਉਹਨਾਂ ਸਮਰਥਨ ਕੀਤਾ। ਤੇ ਉਹ ਇਹ ਸਾਡਾ ਫਰਜ਼ ਹੈ, ਇਹ ਕੋਈ ਅਹਿਸਾਨ ਨਹੀਂ ਕਰਨਾ। ਜਿਹੜਾ ਜਿਹੜਾ ਸਿੱਖ ਹੈ, ਬੁੱਚੜਾਂ ਨੇ ਸਾਡੇ ਬੱਚੇ ਮਾਰੇ, ਅਸੀਂ ਬੁੱਚੜਾਂ ਦੇ ਪਰਿਵਾਰ ਪਾਲੇ, ਉਹਨਾਂ ਨੂੰ ਅਸੀਂ ਵੋਟਾਂ ਦਿੱਤੀਆਂ, ਲੰਮਾ ਸਮਾਂ ਜਿਤਾਉਂਦੇ ਰਹੇ। ਸਾਨੂੰ ਇਹ ਅਕਲ ਨਹੀਂ ਆਈ ਕਿ ਇਹਨਾਂ ਦੇ ਵੱਡਿਆਂ ਨੇ ਸਾਡੇ ਬੱਚੇ ਮਾਰੇ ਤੇ ਅਸੀਂ ਇਹਨਾਂ ਨੂੰ ਤਾਕਤ ਦੇ ਰਹੇ ਹਾਂ। ਸੰਦੀਪ ਸੰਨੀ ਨੇ ਜਾਨ ਆਪਣੀ ਕੌਮ ਦੇ ਹਵਾਲੇ ਕਰ ਦਿੱਤੀ ਹੈ ਤੇ ਇੱਕ ਵੋਟ ਆ ਜਿਹੜੀ ਹੈ ਉਹ ਉਹਨੇ ਮੰਗੀ ਹੈ। ਇਹ ਹੁਣ ਸਾਡਾ ਫਰਜ਼ ਬਣਦਾ, ਅਸੀਂ ਤਰਨਤਾਰਨ ਤੋਂ ਉਸ ਨੌਜਵਾਨ ਮੁੰਡੇ ਦਾ, ਮਨਦੀਪ ਸਿੰਘ ਉਹਦੇ ਭਰਾ ਦਾ ਸਾਥ ਦੇਈਏ ਤੇ ਤਕੜੇ ਹੋ ਕੇ ਦੇਈਏ ਤੇ ਦਿਲ ਤੋਂ ਦੇਈਏ। ਤੇ ਜਿਮਨੀ ਚੋਣ 'ਚ ਸਰਕਾਰਾਂ ਜ਼ਬਰਦਸਤੀ ਕਰਦੀਆਂ ਹੁੰਦੀਆਂ, ਕੋਈ ਸ਼ੱਕ ਨਹੀਂ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਅਕਾਲ ਤਖਤ ਤੋਂ ਤੇ ਉਹ ਪਾਸੇ ਹੈ, ਮਨ ਮਰਜ਼ੀ ਉਹ ਕਰਦੇ ਆ। ਹਰਮੀਤ ਸਿੰਘ ਸੰਧੂ ਇਹਨਾਂ ਦਾ ਬੰਦਾ ਸੀ ਤੇ ਇਹਨਾਂ ਨੇ ਉਹਨੂੰ ਟਿਕਟ ਦੇਣੀ ਸੀ, ਉਹ ਪਾਸਾ ਬਦਲ ਗਿਆ, ਉਹ ਚਲ ਗਿਆ ਟੋਪੀ ਪਾਰਟੀ ਦੇ ਵਿੱਚ। ਇਹਨਾਂ ਨੇ ਉੱਥੇ ਖਿਲਾਰ ਦਿੱਤੀ ਹੈ ਬੀਬੀ ਧਰਮੀ ਫੌਜੀ ਦੇ ਪਰਿਵਾਰ ਦੀ।
ਉੱਨੀ ਸੌ ਚੁਰਾਸੀ ਦੇ ਵਿੱਚ ਧਰਮੀ ਫੌਜੀ ਆਪਣੀ ਜਿੰਦ ਜਾਨ ਗੁਰੂ ਦੇ ਲੇਖੇ ਲਾ ਕੇ ਉਹ ਦਰਬਾਰ ਸਾਹਿਬ ਵੱਲ ਨੂੰ ਵਧੇ ਸੀ, ਜਦੋਂ ਅਕਾਲ ਤਖਤ ਤੇ ਅਟੈਕ ਹੋਇਆ ਤੇ ਹਕੂਮਤ ਨੇ ਛੋਟੇ ਛੋਟੇ ਬੱਚੇ ਮਾਰੇ। ਉਦੋਂ ਤੋਂ ਲੈ ਕੇ ਧਰਮੀ ਫੌਜੀਆਂ ਦਾ ਅਕਾਲੀ ਦਲ ਨੂੰ, ਬਾਦਲ ਦਲ ਨੂੰ ਅਜੇ ਤੱਕ ਚੇਤਾ ਨਹੀਂ ਆਇਆ, ਚੇਤਾ ਭੁੱਲਿਆ। ਹੁਣ ਉਹ ਬੀਬੀ ਦੀ ਬਲੀ ਦੇਣੀ ਸੀ, ਬੇਇੱਜ਼ਤੀ ਕਰਾਉਣੀ ਸੀ, ਪਤਾ ਕਿ ਜਿਮਨੀ ਚੋਣ ਜਿੱਤੀ ਨਹੀਂ ਜਾਣੀ, ਲੋਕ ਸਾਨੂੰ ਮੂੰਹ ਨੀ ਲਾਉਂਦੇ। ਤੇ ਉਹ ਬੀਬੀ ਜਿਹੜੀ ਹੈ, ਉਹਦਾ ਕੌਮ ਪ੍ਰਤੀ ਸਤਿਕਾਰ ਹੈ ਕਿਉਂਕਿ, ਪਰ ਉਹਨੂੰ ਖਿਲਾਰ ਦਿੱਤਾ। ਉਹ ਇਹਨਾਂ ਨੂੰ ਪਤਾ ਵੀ ਜਿੱਤਣਾ ਤੇ ਉਹਨੇ ਹੈ ਨਹੀਂ। ਤੇ ਦੂਸਰੀ ਗੱਲ ਇਹ ਆ ਵੀ ਕਾਂਗਰਸ ਦਾ ਰਾਜਾ ਵੜਿੰਗ ਜਿਹੜਾ ਪ੍ਰਧਾਨ ਹੈ, ਉਹਨੂੰ ਬੋਲਣ ਦੀ ਅਕਲ ਹੈ ਨਹੀਂ। ਪੰਜਾਬ ਦੇ ਵਿੱਚ ਜਿੰਨਾ ਵੀ ਲਾਂਬੂ ਲਾਇਆ ਗਿਆ ਨਾ, ਉਹ ਪੰਜਾਬ ਦੇ ਬਹੁਤੇ ਕਾਂਗਰਸੀਆਂ ਲਾਇਆ ਤੇ ਬਹੁਤੇ ਉਹ ਜਿਹੜੇ ਆਪਣੇ ਨੂੰ ਸਿੱਖ ਅਖਵਾਉਂਦੇ ਸੀ। ਉਹਨਾਂ ਦੇ ਅੱਗੇ ਮੁੰਡੇ ਅੱਗੇ ਜਿਹੜੇ ਨੇ, ਕੋਈ ਐਮਐਲਏ ਬਣਿਆ, ਕੋਈ ਮੰਤਰੀ ਬਣੇ ਤੇ ਅੱਗੇ ਬਣੇ ਹੋਏ ਨੇ। ਤੇ ਇਹ ਰਾਜਾ ਵੜਿੰਗ ਜਿਹੜਾ ਹੈ ਨਾ, ਇਹਨੂੰ ਬੋਲਣ ਦੀ ਹਮੇਸ਼ਾ ਹੀ ਇਹਨੂੰ ਘਾਟ ਰਹੀ ਹੈ। ਇਹਨੂੰ ਪੁੱਛੇ ਵੀ ਉਹਦੇ 'ਚ ਖਾਲਿਸਤਾਨ ਵਾਲੀ ਕਿਹੜੀ ਗੱਲ ਹੈ ਤੇ ਹਿੰਦੁਸਤਾਨ ਦੀ ਕਿਹੜੀ ਗੱਲ ਹੈ। ਜਿਹੜੀ ਚੋਣ ਲੜੀ ਹੈ, ਉਹ ਹਿੰਦੁਸਤਾਨ ਦੇ ਕਾਨੂੰਨੀ ਦਾਇਰੇ ਵਿੱਚ ਰਹਿ ਕੇ ਲੜੀ ਜਾ ਸਕਦੀ। ਸੰਵਿਧਾਨ ਉਹਨੂੰ ਪਰਮਿਸ਼ਨ ਦੇ ਰਿਹਾ ਇਸ ਚੀਜ਼ ਦੀ। ਭਾਈ ਅੰਮ੍ਰਿਤਪਾਲ ਨੇ ਚੋਣ ਲੜੀ ਸੀ, ਸੰਵਿਧਾਨ ਨੇ ਉਹਨੂੰ ਪਰਮਿਸ਼ਨ ਦਿੱਤੀ ਹੈ ਕਿ ਉਹ ਖੜ ਸਕਦਾ ਹੈ, ਕਿ ਲੋਕਤੰਤਰ ਹੈ ਤੇ ਲੋਕਤੰਤਰ ਵਿੱਚ ਖਲੋ ਸਕਦਾ ਹੈ। ਉਹ ਖਲੋਤਾ ਤੇ ਵੱਡੀ ਲੀਡ ਨਾਲ ਪੰਜਾਬ 'ਚ ਜਿੱਤਿਆ ਵੀ ਹੈ। ਹੁਣ ਗੱਲ ਇਹ ਵੀ ਰਾਜਾ ਵੜਿੰਗ ਵਰਗਾ ਮੂੰਹ ਫੱਟ ਅੱਗ ਲਾਉਣ ਦੀ ਕੋਸ਼ਿਸ਼ ਕਰੇ, ਉਹਨੂੰ ਨਹੀਂ ਪਤਾ ਕਿ ਤਰਨਤਾਰਨ ਦੀ ਧਰਤੀ ਤੇ ਬਹੁਤ ਲਾਸ਼ਾਂ ਵਿਛੀਆਂ। ਇਹ ਸੂਬੇ ਪਾਪੀ ਨੇ ਤੇ ਹੋਰ ਜਲਾਦ ਜਿਹੜੀ ਪੁਲਿਸ ਵਾਲੇ ਤੇ ਉਹ ਰਾਜ ਤੇਰੀ ਕਾਂਗਰਸ ਦਾ ਸੀ, ਤੇਰੀ ਮਾਂ ਦਾ ਰਾਜ ਸੀ ਉਹ, ਜਿਹੜੀ ਮਾਂ ਨੂੰ ਤੂੰ ਰੋਨਾ। ਇਸ ਕਰਕੇ ਇਹ ਜਿਹੜੇ ਲੀਡਰ ਮੂੰਹ ਫੱਟ, ਆਪਣੀ ਜ਼ਬਾਨ ਨੂੰ ਲਗਾਮ ਦੇਣ ਤੇ ਸਰਕਾਰਾਂ ਇਹਨਾਂ ਤੇ ਕਾਰਵਾਈ ਕਰਨ ਕਿ ਲੋਕਾਂ ਨੂੰ ਚੈਨ ਨਾਲ ਰਹਿ ਦਿੱਤਾ ਜਾਵੇ। ਉੱਥੇ ਕੋਈ ਹਿੰਦੂ ਹੈ, ਕੋਈ ਸਿੱਖ ਹੈ, ਕੋਈ ਈਸਾਈ ਹੈ, ਕੋਈ ਮੁਸਲਮਾਨ ਹੈ, ਪੰਜਾਬ ਦੇ ਵਿੱਚ ਸਾਰੇ ਭਰਾ ਹੈ, ਕੋਈ ਕਿਸੇ ਦਾ ਦੁਸ਼ਮਣ ਨਹੀਂ। ਹਾਂ, ਵੋਟ ਕਿਹਨੇ ਕਿਹਨੂੰ ਪਾਣੀ ਹੈ, ਲੋਕਤੰਤਰ ਦੇ ਵਿੱਚ ਹਰ ਇੱਕ ਦਾ ਹੱਕ ਹੈ ਵੀ ਕਿਹਨੂੰ ਕਿਸੇ ਨੇ ਕਿਹੜੀਆਂ ਕਿਹੜੀ ਪਾਰਟੀ ਨੂੰ ਵੋਟ ਪਾਉਣੀ ਹੈ, ਠੀਕ ਹੈ। ਤੇ ਇਹੋ ਜਿਹੇ ਬਿਆਨ ਦੇਣੇ ਤੇ ਉੱਥੇ ਤਰਨਤਾਰਨ ਦੀ ਸੀਟ ਦੇ ਉੱਤੇ ਲਾਂਬੂ ਲਾਉਣ ਵਾਲੇ, ਮੈਂ ਕਿਹਾ ਸਰਕਾਰਾਂ ਨੂੰ ਇਹਨਾਂ ਲੋਕਾਂ ਦੇ ਉੱਤੇ ਸ਼ਿਕੰਜਾ ਜਿਹੜਾ ਇਹ ਕੱਸਣਾ ਚਾਹੀਦਾ। ਕੋਈ ਵੀ ਇਹੋ ਜਿਹਾ ਬਿਆਨ ਨਾ ਦੇਵੇ। ਅੱਗ ਅੱਗੇ ਪੰਜਾਬ ਥੋੜ੍ਹੀ ਲੱਗੀ ਹੋਈ ਹੈ। ਪਹਿਲਾਂ ਇੰਨੇ ਨੌਜਵਾਨ ਮਾਰੇ, ਹੁਣ ਉੱਥੇ ਨਸ਼ਿਆਂ ਦਾ ਉੱਥੇ ਹਾਲਾਤ ਜਿਹੜੇ ਬਣੇ ਪਏ ਨੇ, ਗੈਂਗਵਾਰ ਦਾ ਤੇ ਕੀ ਹਾਲਾਤ ਹੋਏ ਪਏ ਆ। ਇਸ ਕਰਕੇ ਦੂਸਰੀ ਗੱਲ ਮੈਂ ਇਹ ਹਮੇਸ਼ਾ ਕਹਿਣਾ ਵੀ ਜੇ ਸਿੱਖ ਸਿੱਖ ਨਾ ਮਾਰੇ ਤੇ ਕੌਮ ਕਦੇ ਨਾ ਹਾਰੇ। ਤੇ ਭਾਈ Amrik singh ਅਜਨਾਲਾ, ਅਸੀਂ ਉਹਦਾ ਸਤਿਕਾਰ ਕਰਦੇ ਸੀ, ਅੱਜ ਵੀ ਕਰਦੇ ਹਾਂ। ਇੱਕ ਖੋਸਾ ਆ, ਉਹਨਾਂ ਵੀ ਗੋਲ ਪੱਗ ਬੰਨ੍ਹੀ ਹੈ, ਦਸਤਾਰਾਂ ਦੋਵਾਂ ਦੇ ਹੱਥ 'ਚ ਹੁੰਦੀਆਂ, ਚੋਲੇ ਉਹਨਾਂ ਨੇ ਪਾਏ ਆ, ਬਾਣਾ ਗੁਰੂ ਦਾ ਆ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਹੀ ਭਾਈ Amrik singh ਅਜਨਾਲਾ ਕਹਿ ਰਿਹਾ ਸੀ ਕਿ ਡਿਬਰੂਗੜ੍ਹ ਦੇ ਵਿੱਚ ਅੰਮ੍ਰਿਤਪਾਲ ਬੜੀ ਐਸ਼ ਕਰ ਰਿਹਾ। ਵੀ ਭਰਾਵਾ, ਜੇ ਉਹ ਐਸ਼ ਕਰ ਰਿਹਾ ਤੇ ਤੁਸੀਂ ਉੱਥੇ ਚਲਾ ਜਾਓ, ਉਹਨੂੰ ਬਾਹਰ ਕੱਢ ਦਿਓ। ਗੱਲ ਇਹ ਆ ਵੀ ਸਿਆਣੇ ਕਹਿੰਦੇ ਨੇ ਕਿ ਇਸ ਟਾਈਮ ਤੇ ਜੇ ਤੁਸੀਂ ਜੇ ਕੋਈ ਚੱਜ ਦੀ ਗੱਲ ਨਹੀਂ ਕਰ ਸਕਦੇ, ਘੱਟੋ ਘੱਟ ਚੁੱਪ ਰਹੋ ਤੁਸੀਂ। ਖੋਸਾ ਵੀ ਇਸ ਵੇਲੇ ਉਹਨਾਂ ਦਾ ਵਿਰੋਧ ਕਰ ਰਿਹਾ। ਗੱਲ ਇਹ ਆ ਕਿ ਜਿਹੜਾ ਕੌਮ ਦਾ ਨੌਜਵਾਨ ਮਰਿਆ ਸੀ ਹਰੀ ਨੂੰ, ਸਾਨੂੰ ਵੀ ਦੁੱਖ ਹੈ। ਸਿੱਖ ਕੌਮ ਦਾ ਬੱਚਾ ਸੀ, ਕੋਈ ਵੀ ਹੋਵੇ, ਮਨੁੱਖਤਾ ਦਾ ਕਤਲ ਬਹੁਤ ਮਾੜਾ, ਇਹ ਜ਼ੁਲਮ ਹੈ। ਗੱਲ ਇਹ ਆ ਵੀ ਉਹਦਾ ਫੈਸਲਾ ਸਰਕਾਰ ਨੇ ਕਰਨਾ, ਇਹ ਕਾਨੂੰਨ ਨੇ ਕਰਨਾ ਕਿ ਉਹਦਾ ਕਤਲ ਕਿਹਨੇ ਕੀਤਾ, ਤੇ ਉਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ। ਉਹਦੇ ਪਿੱਛੇ ਕਿਹੜੀ ਸਾਜ਼ਿਸ਼ ਸੀ? ਅਸੀਂ ਆਪਣੇ ਆਪ ਹੀ ਜੱਜ ਬਣ ਜਾਂਦੇ ਹਾਂ, ਆਪੇ ਵਕੀਲ ਬਣ ਜਾਂਦੇ ਹਾਂ, ਫੈਸਲਾ ਆਪੇ ਸੁਣਾਉਣ ਲੱਗ ਪੈਂਦੇ ਹਾਂ। ਤੇ ਅਜਨਾਲਾ ਸਾਹਿਬ, ਤੁਸੀਂ ਵੀ ਜੋ ਵੀ ਤੁਹਾਡੇ ਕੋਲ ਹੈ ਉਹ ਸਿੱਖ ਕੌਮ ਦੀ ਬਦੌਲਤ ਹੈ। ਠੀਕ ਹੈ, ਤੁਹਾਡੇ ਕੰਮ ਤੁਹਾਨੂੰ ਵੀ ਜਥੇਦਾਰ ਸਾਹਿਬ ਨਿਯੁਕਤ ਕੀਤਾ ਸੀ ਕੇਸਗੜ੍ਹ ਸਾਹਿਬ ਦਾ, ਤੇ ਜਦੋਂ ਪੰਜ ਲੱਖ ਦਾ ਇਕੱਠ ਹੋਇਆ ਸੀ, ਇਹ ਦੱਸੋ ਵੀ ਤੁਹਾਡੇ ਸਿਰ ਤੇ ਵੀ ਰਿਸਪੌਂਸਿਬਿਲਟੀ ਪਈ ਸੀ, ਤੁਸੀਂ ਅਗਵਾਈ ਕਰ ਲੈਂਦੇ ਕੌਮ ਦੀ, ਤੁਹਾਨੂੰ ਮੌਕਾ ਦਿੱਤਾ ਸੀ। ਆਪ ਤੇ ਆਪਾਂ ਕੁਝ ਕਰਨ ਜੋਗੇ ਹੈ ਨਹੀਂ। ਇਸ ਟਾਈਮ ਤੇ ਜਿਹੜਾ ਬਿਆਨ ਦੇਣਾ ਹੈ ਕਿ ਅੰਮ੍ਰਿਤਪਾਲ ਨੇ ਉਹ ਕਰ ਲਿਆ, ਅੰਮ੍ਰਿਤਪਾਲ ਨੇ ਉਹ ਕਰ ਲਿਆ, ਇਸ ਵੇਲੇ ਲੋੜ ਇਹ ਹੈ ਸੰਜਮ ਚ ਰਹਿਣ ਦੀ। ਤੇ ਘੱਟੋ ਘੱਟ ਜੇ ਅਸੀਂ ਕਿਸੇ ਦਾ ਚੰਗਾ ਨਹੀਂ ਕਰ ਸਕਦੇ ਤਾਂ ਮਾੜਾ ਵੀ ਨਾ ਕਰੀਏ। ਹਮੇਸ਼ਾ ਦੁਸ਼ਮਣ ਤੇ ਚਾਹੁੰਦਾ ਕਿ ਪਾੜ ਪਾਈ ਜਾਵੇ, ਪਾੜੋ ਤੇ ਰਾਜ ਕਰੋ। ਤੇ ਖੋਸਾ ਸਾਹਿਬ ਜੀ, ਤੁਹਾਨੂੰ ਬੇਨਤੀ ਹੈ ਕਿ ਤੁਹਾਨੂੰ ਕਦੇ ਏਦਾਂ ਲੱਗਦਾ ਉਂਗਲ ਲੱਗ ਜਾਂਦੀ ਹੈ, ਉਹਦਾ ਤੁਸੀਂ ਹਰ ਕਹਿੰਦੇ ਹੋ ਫਲਾਣਾ ਗੱਦਾਰੀ ਦੇ ਸਰਟੀਫਿਕੇਟ ਸਾਰਿਆਂ ਨੇ ਜੇਬ 'ਚ ਪਾਏ ਹੁੰਦੇ ਨੇ, ਆ ਵੀ ਗੱਦਾਰ ਹੈ, ਵੀ ਗੱਦਾਰ ਹੈ, ਵੀ ਗੱਦਾਰ। ਅਸੀਂ ਘੱਟੋ ਘੱਟ ਇੰਨੀ ਤੇ ਅਕਲ ਵਰਤੀਏ ਕਿ ਅਸੀਂ ਕਰਨ ਕੀ ਡਏ ਹਾਂ, ਅਸੀਂ ਕੰਮ ਕਿਹੋ ਜਿਹੇ ਕਰਨ ਡਏ ਹਾਂ, ਥੋੜ੍ਹੀ ਸਿਆਣਪ ਵਰਤੀਏ। ਇਸ ਟਾਈਮ ਦੇ ਉੱਤੇ ਜਿੰਨੇ ਆਪਣੀ ਜਾਨ ਕੌਮ ਦੇ ਹਵਾਲੇ ਕਰ ਦਿੱਤੀ ਹੈ ਨਾ, ਉਹਨੂੰ ਅਸੀਂ ਵੋਟ ਦੇ ਦਈਏ। ਤੇ ਵੋਟ ਵੀ ਉਹ ਵੀ ਕਾਨੂੰਨੀ ਦਾਇਰੇ 'ਚ ਰਹਿ ਕੇ, ਲੋਕਤੰਤਰ ਦੇ ਵਿੱਚ ਰਹਿ ਕੇ ਉਹਦਾ ਹੱਕ ਹੈ। ਤੇ ਜੇ ਅਸੀਂ ਉਹਨੂੰ ਵੋਟ ਨਹੀਂ ਦੇ ਸਕਦੇ ਤੇ ਘੱਟੋ ਘੱਟ ਅਸੀਂ ਆਪਣੀ ਜ਼ਬਾਨ ਤੇ ਲਗਾਮ ਤੇ ਦੇ ਸਕਦੇ ਹਾਂ ਨਾ, ਜੋ ਆਪਣੀ ਜ਼ਬਾਨ ਤੇ ਅਸੀਂ ਲਗਾਮ ਰੱਖੀਏ। ਇਹ ਇਸ ਟਾਈਮ ਦੇ ਉੱਤੇ ਮੋਹਰੇ ਬਣ ਕੇ ਅਸੀਂ ਇਹ ਨਾ ਹੋਵੇ ਇਤਿਹਾਸ ਦੇ ਵਿੱਚ, ਇਤਿਹਾਸ ਨੇ ਕਦੀ ਕਿਸੇ ਨੂੰ ਮਾਫ ਨਹੀਂ ਕਰਨਾ। ਇਹ ਜਿਹੜਾ ਕੌਮ ਦੇ ਨਾਂ ਤੇ ਕਲੰਕ ਸੀ, ਸੂਬਾ ਸਰਹੰਦ ਬਣਿਆ ਫਿਰਦਾ ਸੀ ਆਪਣੇ ਆਪ ਦੇ ਵਿੱਚ, ਕੀ ਖੱਟ ਕੇ ਗਿਆ, ਲਾਹਨਤਾਂ ਲੈ ਕੇ ਗਿਆ। ਤੇ ਜਿਨ੍ਹਾਂ ਨੇ ਅੱਗੇ ਮਾੜੇ ਕੰਮ ਕੀਤੇ ਨੇ ਇਤਿਹਾਸ ਦੇ ਵਿੱਚ, ਉਹਨਾਂ ਲਾਹਨਤਾਂ ਲਈਆਂ ਨੇ, ਇਤਿਹਾਸ ਉਹਨਾਂ ਦਾ ਬਣਦਾ। ਤੁਸੀਂ ਕੌਮ ਦਾ ਖਾ ਵੀ ਰਹੇ ਹੋ ਔਰ ਤੁਸੀਂ ਕਰ ਕੀ ਰਹੇ ਹੋ? ਕੌਮ ਦਾ ਖਾ ਕੇ ਤੇ ਜੇ ਕੌਮ ਦੀਆਂ ਜੜ੍ਹਾਂ ਵੱਢਣੀਆਂ ਨੇ, ਜੇ ਤੁਹਾਡੇ ਮਤ ਆਪਸ ਵਿੱਚ ਮਤਭੇਦ ਹੈ, ਚਲੋ ਮੰਨ ਲਓ ਹੁਣ ਮੈਂ ਬੈਠਾ, ਮੇਰੀ ਸਾਰਿਆਂ ਨਾਲ ਬਣਦੀ ਹੈ, ਨਾ ਬਣੇ, ਪਰ ਅਸੀਂ ਪੰਥਕ ਏਜੰਡੇ ਤਾਂ ਸਾਡੇ ਇੱਕ ਹੋਣੇ ਚਾਹੀਦੇ ਨਾ। ਇਸ ਕਰਕੇ ਕੌਮ ਦੇ ਵਿੱਚ ਵਿਚਰਨਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸਿੱਖ ਸੰਗਤਾਂ ਦਾ ਇਸਤੇਮਾਲ ਵੀ ਕਰਨਾ ਤੇ ਉਹਨੂੰ ਆਖਣਾ ਜੀ ਫਲਾਣਾ ਗੱਦਾਰ ਹੈ, ਫਲਾਣਾ ਗੱਦਾਰ ਹੈ, ਸਰਟੀਫਿਕੇਟ ਜੇਬ 'ਚ ਪਾ ਕੇ ਤੁਰੇ ਫਿਰਨਾ, ਜਿਹਨੂੰ ਮਰਜ਼ੀ ਦੇ ਦਿਓ। ਠੀਕ ਹੈ, ਤੁਹਾਡੀ ਨਹੀਂ ਬਣਦੀ ਨਾ ਬਣੇ, ਇੱਕ ਦੂਜੇ ਨਾਲ ਨਾ ਬਣੇ, ਸਾਰਿਆਂ ਨਾਲ ਕਿਸੇ ਦੀ ਬਣਦੀ ਨਹੀਂ ਹੁੰਦੀ। ਇਹ ਸਾਡੀ ਫੁੱਟ ਨੇ ਸਾਡਾ ਨੁਕਸਾਨ ਬਹੁਤ ਕੀਤਾ, ਸਾਡੀ ਜੜ੍ਹਾਂ 'ਚ ਤੇਲ ਦਿੱਤਾ ਸਾਡੀ ਫੁੱਟ ਨੇ। ਅਜੇ ਤੱਕ ਅਸੀਂ ਫੁੱਟ ਦਾ ਸ਼ਿਕਾਰ ਹੋਏ ਹਾਂ। ਗੱਲ ਇਹ ਹੈ ਕਿ ਹੁਣ ਇਸ ਵੇਲੇ ਲੋੜ ਹੈ ਕਿ ਜੇ ਤੁਸੀਂ ਮਦਦ ਨਹੀਂ ਕਰ ਸਕਦੇ ਨਾ, ਤੇ ਤੁਸੀਂ ਸ਼ਾਂਤ ਰਹਿ ਸਕਦੇ ਹੋ, ਚੁੱਪ ਰਹਿ ਸਕਦੇ ਹੋ। ਪੈਸਾ ਤੁਹਾਨੂੰ ਵੀ ਤੇ ਕੌਮ ਹੀ ਦੇ ਰਹੀ ਹੈ, ਤੇ ਜੋ ਆਪਾਂ ਕਰ ਰਹੇ ਹਾਂ ਉਹ ਵੀ ਕੌਮ ਦੇ ਸਾਹਮਣੇ ਹੀ ਹੈ। ਤੇ ਜੇ ਆਪਾਂ ਜ਼ਿੰਮੇਵਾਰੀ ਨਿਭਾਉਣ ਵਾਲੇ ਹੁੰਦੇ ਤੇ ਆਪਾਂ ਨੂੰ ਤੁਹਾਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਸੀ ਤੇ ਨਿਭਾ ਲੈਂਦੇ, ਬਾਖੂਬੀ ਨਿਭਾ ਲੈਂਦੇ। ਮੇਰਾ ਖਿਆਲ ਹੈ ਕਿ ਲੋੜ ਹੈ ਇਸ ਵੇਲੇ ਸੰਯਮ ਵਰਤਣ ਦੀ, ਤੇ ਇਸ ਕਰਕੇ ਬੜੀ ਸ਼ਾਂਤੀ ਦੇ ਨਾਲ ਜਿਹੜਾ ਹੈ ਉਹ ਕੋਈ ਭੜਕਾਹਟ ਪੈਦਾ ਨਾ ਹੋਵੇ ਇੱਕ ਦੂਜੇ ਦੇ ਨਾਲ। ਸਿਆਣੇ ਕਹਿੰਦੇ ਨੇ ਜੇ ਮਦਦ ਨਹੀਂ ਕਰ ਸਕਦੇ ਚੁੱਪ ਰਹਿਣਾ ਚੰਗਾ ਹੁੰਦਾ। ਤੇ ਇਸ ਟਾਈਮ ਤੇ ਜੜ੍ਹਾਂ ਵੱਢਣੀਆਂ ਜੀ, ਇਹਦਾ ਮਤਲਬ ਕਿ ਆਪਾਂ ਸਿੱਧਾ ਮਨਦੀਪ ਸਿੰਘ ਦਾ ਵਿਰੋਧ ਕਰ ਰਹੇ ਹਾਂ, ਕਿਉਂਕਿ ਲੋਕਾਂ ਲੋਕ ਜਿਹੜੇ ਨੇ ਉਹਨਾਂ ਨੇ ਆਪਣੇ ਪੁੱਤਰ ਮਰਵਾਏ ਹੋਏ ਆ ਤੇ ਲੀਡਰਾਂ ਨੇ। ਦੇਖੋ ਪਾਰਟੀ ਅਸੀਂ ਅਕਾਲੀ ਦਲ ਨੂੰ ਅਸੀਂ ਪੰਥਕ ਮੰਨਦੇ ਸੀ, ਉਹਨਾਂ ਦਾ ਵੀ ਪੰਦਰਾਂ ਸਾਲ ਰਾਜ ਅਸੀਂ ਵੇਖ ਲਿਆ। ਜਿਹੜਾ ਉਹ ਜਿਹੜਾ ਪਹਿਲਾਂ ਰਿਹਾ ਉਦੋਂ ਉਹਦੇ ਤੋਂ ਸਾਨੂੰ ਹੋਸ਼ ਨਹੀਂ ਸੀ, ਸਤਾਨਵੇਂ ਤੋਂ ਬਾਅਦ ਸਾਨੂੰ ਚੰਗੀ ਤਰ੍ਹਾਂ ਹੋਸ਼ ਰਹੀ ਹੈ, ਪਤਾ ਜਿੱਦਾਂ ਦਾ ਰਾਜ ਇਹਨਾਂ ਨੇ ਕੀਤਾ ਤੇ ਜਿਹੜੇ ਇਹਨਾਂ ਜ਼ਖਮ ਦਿੱਤੇ ਨੇ ਉਹ ਵੀ ਸਾਰਾ ਪਤਾ। ਤੇ ਕਾਂਗਰਸ ਨੇ ਉਹ ਜ਼ਖਮ ਦਿੱਤੇ ਨੇ ਜਿਹੜੇ ਸਾਰੀ ਜ਼ਿੰਦਗੀ ਭਰਨੇ ਨਹੀਂ ਹੈ, ਠੀਕ ਹੈ। ਤੇ ਅਸੀਂ ਬਾਕੀ ਪਾਰਟੀਆਂ ਤੋਂ ਅਸੀਂ ਕੀ ਆਸ ਰੱਖਦੇ ਹਾਂ, ਜਿਹੜੀ ਇਹ ਟੋਪੀ ਵਾਲੇ ਨੇ ਇਹਨਾਂ ਤੋਂ ਵੀ ਅਸੀਂ ਕੀ ਆਸ ਰੱਖਦੇ ਹਾਂ, ਪਤਾ ਸਾਨੂੰ ਹੈ। ਸਾਡਾ ਇੱਕੋ ਇੱਕ ਮੁੱਦਾ ਹੈ ਕਿ ਸੰਦੀਪ ਸਿੰਘ ਨੇ ਆਪਣੀ ਜਾਨ ਆਪਣੀ ਕੌਮ ਦੇ ਲੇਖੇ ਲਾ ਦਿੱਤੀ ਹੈ। ਉਹਦਾ ਤੇ ਹੁਣ ਇਹ ਤੇ ਸ਼ਬਦ ਢੁਕਦਾ, ਕਹੋ ਕਬੀਰ ਗੁਲਾਮ ਕਰ ਕੇ ਜਾਏ ਭਾਵੇਂ ਮਾਰ, ਭਾਵੇਂ ਜਿਉਂਦਾ ਰੱਖ ਲੈ ਭਾਵੇਂ ਮਾਰ ਦੇ, ਮੈਂ ਤੇਰੇ ਦਰ ਦਾ ਗੁਲਾਮ ਹਾਂ, ਮੈਂ ਤੇਰੇ ਦਰ ਦਾ ਗੋਲਾ ਬਣ ਗਿਆ। ਤੇ ਉਹਦਾ ਭਰਾ ਜੇ ਖਲੋ ਗਿਆ ਤੇ ਘੱਟੋ ਘੱਟ ਅਸੀਂ ਉਹਨੇ ਖੂਨ ਵਹਾ ਦਿੱਤਾ, ਆਪਣੀ ਆਪਣੀ ਜਿੰਦ ਲੇਖੇ ਲਾ ਦਿੱਤੀ ਹੈ, ਤੇ ਉਹਦੀ ਜ਼ਿੰਦਗੀ ਜਿਸ ਤਰ੍ਹਾਂ ਵੀ ਹੋਣੀ ਹੈ ਤੇ ਹੁਣ ਸਰਕਾਰਾਂ ਦੇ ਆਧਾਰ ਤੇ ਹੋਣੀ ਹੈ ਵੀ ਜੇਲ੍ਹਾਂ ਦੇ ਵਿੱਚ ਜਿਸ ਤਰ੍ਹਾਂ ਜ਼ਿੰਦਗੀ ਕਿਸੇ ਦੀ ਹੁੰਦੀ ਹੈ। ਕਹਿ ਲੈਣਾ ਕਿ ਫਲਾਣਾ ਬੰਦਾ ਐਸ਼ ਕਰਦਾ ਜੇਲ੍ਹਾਂ 'ਚ, ਜੇਲ੍ਹ 'ਚ ਕਿਸੇ ਨੂੰ ਐਸ਼ ਨਹੀਂ ਮਿਲਦੀ, ਕਰਦੇ ਕਿਸੇ ਨੂੰ ਨਹੀਂ, ਜੇਲ੍ਹ ਕਿਸੇ ਨੂੰ ਚੰਗੀ ਨਹੀਂ ਲੱਗਦੀ। ਹਾਂ, ਜੇਲ੍ਹ ਉਹਨਾਂ ਦੀ ਹੁੰਦੀ ਹੈ ਚੰਗੀ ਉਹਨਾਂ ਵਾਸਤੇ ਜਿਹੜੇ ਸਰਕਾਰ ਦੇ ਟੌਟ ਹੁੰਦੇ ਨੇ, ਸਰਕਾਰੀ ਬੰਦੇ ਹੁੰਦੇ ਨੇ ਤੇ ਪਰਜਾ ਤੇ ਜ਼ੁਲਮ ਕਰਦੇ ਨੇ, ਜੇਲ੍ਹਾਂ ਜਾਂਦੇ ਨੇ, ਐਸ਼ ਪ੍ਰਸਤੀ ਉਹਨਾਂ ਦੀ ਹੁੰਦੀ ਹੈ। ਇਸ ਕਰਕੇ ਇਹੋ ਜਿਹੀਆਂ ਗੱਲਾਂ ਕਰਨੀਆਂ ਮੇਰਾ ਖਿਆਲ ਹੈ ਤੁਹਾਡੇ ਵਰਗੇ, ਮੇਰਾ ਖਿਆਲ ਹੈ ਤੁਹਾਡੀ ਉਮਰ ਵੀ ਇਸ ਵੇਲੇ ਤੇ ਮੈਨੂੰ ਲੱਗਦਾ ਸੱਤਰ ਦੇ ਕਰੀਬ ਤੇ ਹੋਵੇਗੀ, ਤੇ ਸ਼ੋਭਾ ਜਿਹੀਆਂ ਨਹੀਂ ਦਿੰਦੀਆਂ। ਅਜਨਾਲਾ ਸਾਹਿਬ, ਆਪਾਂ ਸਿਆਣੇ ਬਣ ਜਾਈਏ ਤੇ ਅਗਾਂਹ ਆਪਾਂ ਸਿਆਣੇ ਬਣ ਕੇ ਚੱਲੀਏ। ਇੱਕ ਦੇ ਬੇਨਤੀ ਤੁਸੀਂ ਇਹ ਪ੍ਰਵਾਨ ਕਰੋ। ਤੇ ਖੋਸਾ ਸਾਹਿਬ ਜੀ, ਜ਼ੁਬਾਨ ਹੀ ਹੈ ਤੇ ਜ਼ੁਬਾਨ ਦਾ ਹੀ ਰਸ ਹੈ, ਤੇ ਖਾਣਾ ਵੀ ਕੌਮ ਦਾ ਤੇ ਬਦਨਾਮੀ ਵੀ ਕੌਮ ਦੀ। ਜੇ ਆਪਸ ਵਿੱਚ ਮਿਲ ਵਰਤਨ ਨਾਲ ਬੈਠ ਕੇ ਕੋਈ ਮਸਲੇ ਹੱਲ ਹੁੰਦੇ ਤਾਂ ਸਾਨੂੰ ਕਰ ਲੈਣੇ ਚਾਹੀਦੇ ਨੇ, ਇਹਨਾਂ ਚੱਕਰਾਂ 'ਚ ਨਾ ਪਈਏ। ਰਹੀ ਅਕਾਲੀ ਦਲ ਦੀ ਗੱਲ, ਅਕਾਲੀ ਦਲ ਨੇ ਇਹ ਧਰਮੀ ਫੌਜੀ ਦੇ ਜੋ ਪਰਿਵਾਰ ਨੂੰ ਵਰਤਿਆ ਬੀਬੀ ਨੂੰ, ਉਹਦੀ ਬਲੀ ਦੇ ਦਿੱਤੀ ਹੈ। ਪਹਿਲਾਂ ਉਹਨਾਂ ਨੇ ਰਾਜੋਆਣਾ ਕੌਮ ਦਾ ਜਿੰਦਾ ਸ਼ਹੀਦ ਹੈ, ਅੱਜ ਵੀ ਹਾਲਾਤ ਜਿਹੜੇ ਬਣੇ ਪਏ ਆ, ਉਹਦੀ ਭੈਣ ਦੀ ਬਲੀ ਦੇ ਦਿੱਤੀ ਸੀ। ਪਤਾ ਸੀ ਸਿਮਰਨਜੀਤ ਸਿੰਘ ਮਾਨ ਨੇ ਜਿੱਤ ਜਾਣਾ, ਫਿਰ ਵੀ ਉਹ ਜਿੱਤ ਗਿਆ। ਕੀ ਹੋਇਆ? ਰਾਜੋਆਣਾ ਦੀ ਬੇਇੱਜ਼ਤੀ ਕਰਾਉਣ ਵਾਸਤੇ ਇਹਨਾਂ ਨੇ ਉਹਦੀ ਭੈਣ ਨੂੰ ਟਿਕਟ ਦੇ ਦਿੱਤੀ। ਜਦੋਂ ਤੁਹਾਡੇ ਕੋਲ ਸੱਤਾ ਹੁੰਦੀ ਸੀ, ਜਦੋਂ ਪਤਾ ਹੁੰਦਾ ਸੀ ਅਕਾਲੀ ਸਰਕਾਰ ਆਉਣੀ ਹੈ, ਉਦੋਂ ਨਾ ਤੁਹਾਨੂੰ ਸ਼ਹੀਦ ਯਾਦ ਆਏ, ਨਾ ਕਦੇ ਸ਼ਹੀਦਾਂ ਦੀ ਯਾਦ ਆਈ, ਨਾ ਉਹਨਾਂ ਦੇ ਪਰਿਵਾਰਾਂ ਦੀ ਯਾਦ ਆਈ, ਨਾ ਧਰਮੀ ਫੌਜੀਆਂ ਦੀ ਯਾਦ ਆਈ। ਧਰਮੀ ਫੌਜੀਆਂ ਦੇ YouTube ਤੇ ਅੱਜ ਵੇਖੋ ਜਾ ਕੇ, ਪ੍ਰਕਾਸ਼ ਸਿੰਘ ਬਾਦਲ ਨੂੰ ਕਹਿੰਦੇ ਇਹ ਮਦਦ ਕਰਦੇ, ਕਹਿੰਦਾ ਮੇਰੇ ਕੋਲ ਪੈਸੇ ਨਹੀਂ, ਖਜ਼ਾਨੇ ਖਾਲੀ। ਗੱਲ ਇਹ ਆ ਵੀ ਆਪਾਂ ਹੁਣ ਸ਼ਹੀਦਾਂ ਦੀ ਬਲੀ ਨਾ ਦੇਈਏ। ਜੇ ਹਿੰਮਤ ਆ ਤੇ ਆਪ ਲੜ ਲਓ, ਤੁਸੀਂ ਅਕਾਲ ਦਲ ਦੇ ਪ੍ਰਧਾਨ ਹੈ ਹੀ, ਭਾਵੇਂ ਤੁਸੀਂ ਅਕਾਲ ਤਖਤ ਤੋਂ ਭੱਜੇ ਹੋ, ਆਪਣੇ ਆਪ ਬਣੇ ਹੋ। ਇਸ ਕਰਕੇ ਆਪਾਂ ਕਰਦੇ ਕੀ ਆ? ਹੁਣ ਲੋੜ ਹੈ, ਇਹ ਬੇਨਤੀ ਹੈ, ਗੁਜ਼ਾਰਿਸ਼ ਹੈ ਹੱਥ ਜੋੜ ਕੇ ਕਿ ਇਸ ਵੇਲੇ ਆਪਾਂ ਇਕੱਠੇ ਹੋ ਕੇ ਉਹ ਜਿਹੜਾ ਮੁੰਡਾ ਹੈ ਮਨਦੀਪ ਸਿੰਘ, ਉਹਦੇ ਹੱਥ ਮਜ਼ਬੂਤ ਕਰੀਏ। ਤੇ ਇਹ ਜਿਹੜੇ ਰੌਲਾ ਪਾਉਂਦੇ ਨੇ ਜੀ ਉਹ ਹੋ ਜਾਣਾ, ਉਹ ਹੋ ਜਾਣਾ, ਮਨਦੀਪ ਸਿੰਘ ਪੜ੍ਹਿਆ ਲਿਖਾ ਸਿਆਣਾ ਮੁੰਡਾ ਹੈ, ਆਪਣਾ ਕਾਰੋਬਾਰ ਕਰਨ ਵਾਲਾ ਮੁੰਡਾ ਹੈ। ਉਹਨੇ ਕੋਈ ਜ਼ੁਲਮ ਨਹੀਂ ਕੀਤਾ, ਉਹਨੇ ਕੋਈ ਗਲਤ ਕੰਮ ਨਹੀਂ ਕੀਤਾ। ਲੋਕਤੰਤਰ ਦੇ ਵਿੱਚ ਰਹਿ ਕੇ, ਉਹ ਕਾਨੂੰਨ ਦੇ ਵਿੱਚ ਦਾਇਰੇ ਵਿੱਚ ਰਹਿ ਕੇ ਉਹ ਚੋਣ ਲੜ ਰਿਹਾ ਤੇ ਇੱਕ ਇਹ ਹੱਕ ਨੂੰ ਹੱਕ ਹੈ। ਤੇ ਲੀਡਰ ਲੋਕਾਂ ਨੂੰ ਇੰਨੀ ਕੁ ਅਕਲ ਹੋਣੀ ਚਾਹੀਦੀ ਹੈ, ਵਿਰੋਧ ਕਿਸੇ ਦਾ ਕਰੋ ਪਰ ਲਾਂਭੋ ਨਹੀਂ ਲਾਈਦਾ। ਪੰਜਾਬ ਨੇ ਅੱਗੇ ਬੜਾ ਬੜਾ ਕੁਝ ਹੰਢਾਇਆ। ਪੰਜਾਬ ਦੇ ਵਿੱਚ ਇਹੋ ਜਿਹੇ ਲੋਕ ਨੇ ਵੀ ਉਹ ਫਿਰ ਵੀ ਜਿਹੜੇ ਨੇ ਬੜੇ ਭਾਈਚਾਰਾ ਕਾਇਮ ਰੱਖਦੇ ਨੇ। ਹੋਰ ਸਟੇਟਾਂ 'ਚ ਵੇਖਦੇ ਆ ਕਿ ਕੁਛ ਹੁੰਦਾ, ਪਰ ਪੰਜਾਬ ਇੱਕ ਇਹੋ ਜਿਹਾ ਆ, ਪੰਜਾਬੀਆਂ ਨਾਲ ਇੰਨਾ ਕੁਛ ਧੱਕਾ ਹੋਣ ਦੇ ਬਾਵਜੂਦ ਵੀ ਸਿੱਖ ਕੌਮ ਦੇ ਨਾਲ ਇਹਨਾਂ ਨੇ ਕਦੇ ਵੀ ਪੰਜਾਬ ਵਿੱਚ ਕਦੀ ਉਹੋ ਜਿਹਾ ਕੰਮ ਨਹੀਂ ਕੀਤਾ। ਉੱਥੇ ਭਾਵੇਂ ਹਿੰਦੂ ਵੀ ਰਹਿੰਦੇ ਨੇ, ਸਿੱਖ ਰਹਿੰਦੇ ਨੇ, ਈਸਾਈ ਰਹਿੰਦੇ ਨੇ, ਮੁਸਲਮਾਨ ਰਹਿੰਦੇ ਨੇ, ਉਹਨਾਂ ਦੀ ਭਾਈਚਾਰਕ ਜਿਹੜੀ ਸੈਂ ਸਾਂਝ ਆ ਉਹ ਕਾਇਮ ਹੈ, ਹਮੇਸ਼ਾ ਹੀ ਕਾਇਮ ਰਹੇਗੀ। ਅਸੀਂ ਇੱਕ ਦੂਜੇ ਨਾਲ ਵਰਤਦੇ ਹਾਂ, ਇੱਕ ਦੂਜੇ ਦੇ ਨਾਲ ਅਸੀਂ ਜੰਮੇ ਪਲੇ ਖੇਡੇ ਹਾਂ ਸਾਰੇ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈ। ਇਸ ਕਰਕੇ ਲੋਕਾਂ ਦੇ ਵਿੱਚ ਇਹੋ ਜਿਹਾ ਭੜਕਾੜ ਪੈਦਾ ਕਰਨੀ ਕਿ ਪਤਾ ਨਹੀਂ ਉਹ ਜਿੱਤ ਗਿਆ ਤੇ ਪਤਾ ਕੀ ਹੋ ਜਾਣਾ, ਹੋਣਾ ਕੀ ਆ? ਜੇ ਉਹ ਜਿੱਤ ਗਿਆ ਤੇ ਘੱਟੋ ਘੱਟ ਹੱਕ ਦੀ ਗੱਲ ਤੇ ਕਰੇਗਾ ਨਾ, ਤੇਰੇ ਵਾਂਗ ਝੂਠ ਤੇ ਨਹੀਂ ਮਰੇਗਾ ਨਾ, ਤੇਰੇ ਵਾਂਗ ਲੋਕਾਂ ਨੂੰ ਇਹ ਤੇ ਨਹੀਂ ਕਹੇਗਾ ਰਾਜਸਥਾਨ ਜਾ ਕੇ ਆਇਓ ਪੰਜਾਬ ਤੁਹਾਨੂੰ ਮੈਂ ਸ਼ਰਾਬ ਪਿਲਾਵਾਂਗਾ। ਇਸ ਕਰਕੇ ਆਪਣੀ ਜ਼ਬਾਨ ਜਿਹੜੀ ਆ, ਮੈਂ ਕਿਹਾ ਚਾਰ ਕੁ ਥਾਂ ਪੰਜ ਕੁ ਥਾਂ ਤੁਹਾਡਾ ਗਲਾ ਜਿਹੜਾ ਵੜਿੰਗ ਸਾਹਿਬ ਫਟ ਜਾਂਦਾ ਤੁਹਾਡਾ, ਆਪਣੇ ਗਲੇ ਨੂੰ ਇਹ ਮੇਰਾ ਖਿਆਲ ਸਹੀ ਤਰੀਕੇ ਨਾਲ ਰੱਖਿਆ ਕਰੋ। ਤੇ ਇਸ ਕਰਕੇ ਇਹ ਜਿਹੜੀ ਤੁਸੀਂ ਬੀਜ ਬੀਜ ਰਹੇ ਹੋ ਨਾ, ਇਹ ਤੁਹਾਡੀ ਪਾਰਟੀ ਨੇ ਬੜਾ ਨੁਕਸਾਨ ਕੀਤਾ। ਤੁਹਾਡੇ ਕਾਂਗਰਸੀ ਲੀਡਰਾਂ ਨੇ ਉੱਥੇ ਇੰਦਰਾ ਗਾਂਧੀ ਦੇ ਭਰ ਭਰ ਕੇ ਕੰਨ 'ਚ ਅੱਗ ਲਾਈ ਸੀ ਨਾ, ਇਹ ਉਹਦੀ ਵਜ੍ਹਾ ਦੇ ਕਾਰਨ ਹੈ। ਇਸ ਕਰਕੇ ਇਹ ਸਜ਼ਾ ਜਿਹੜੀ ਪੂਰੇ ਪੰਜਾਬ ਨੇ ਭੁਗਤੀ ਹੈ, ਉਹਦੇ ਪੰਜਾਬ 'ਚ ਸ਼ਾਂਤੀ ਬਣੀ ਰਵੇ, ਅਮਨ ਸ਼ਾਂਤੀ। ਤੁਸੀਂ ਠੇਕਾ ਲਿਆ ਕੇ ਨਹੀਂ ਰੱਖਿਆ। ਹਿੰਦੁਸਤਾਨ ਜਿਹੜਾ ਆ ਉਹਦੇ ਕਾਨੂੰਨ ਵਿੱਚ ਦਾਇਰੇ ਵਿੱਚ ਰਹਿ ਕੇ ਮਨਦੀਪ ਸਿੰਘ ਜਿਹੜਾ ਆ ਉਹ ਚੋਣ ਲੜ ਰਿਹਾ। ਤੇ ਮੈਂ ਤਰਨਤਾਰਨ ਹਲਕੇ ਦੇ ਲੋਕਾਂ ਨੂੰ ਇੱਕ ਗੱਲ ਕਹਾਂਗਾ, ਤੁਸੀਂ ਜ਼ਮੀਰ ਦੀ ਆਵਾਜ਼ ਦੇ ਨਾਲ ਕਿ ਦੇਖੋ ਉਹ ਬੱਚੇ ਨੇ ਤੁਹਾਨੂੰ ਆਪਣੀ ਜਵਾਨੀ ਦੇ ਦਿੱਤੀ ਹੈ ਕੌਮ ਨੂੰ, ਤੇ ਤੁਸੀਂ ਉਹਨੂੰ ਇੱਕ ਵੋਟ ਦੇ ਦਿਓ, ਬਸ ਇੰਨੀ ਕੁ ਗੱਲ ਹੈ।
ਇਹ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵੇਖਦੇ ਰਹੋ ਚਾਰ ਸਾਹਿਬਜ਼ਾਦੇ ਟੀਵੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਸ਼ੇਅਰ ਕਰਿਆ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚਿਆਂ ਦੇ ਨਾਂ ਦੇ ਉੱਤੇ। ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰ ਦੇ ਝਾੜੂ ਬਰਦਾਰ ਹਾਂ ਜੀ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।